ਤੁਹਾਨੂੰ ਵੀ ਬਾਹਰਲੇ ਸੂਬਿਆਂ 'ਚ ਫੋਨ ਆ ਰਹੇ ਹੋਣੇ, ਜੋ ਲਗਾਤਾਰ ਨੈਰੇਟਿਵ ਸੋਸ਼ਲ ਮੀਡੀਆ ਤੇ ਹੋ ਗਿਆ ਜਾਂ ਹੋਰ ਥਾਵਾਂ ਦੇ ਉੱਪਰ ਹੋ ਗਿਆ ਕਿ ਇੱਕ ਲੱਖ ਸਿੱਖ ਨੌਜਵਾਨ ਮਾਰਨਾ ਹੈ। ਇਸ ਦੀ ਦਹਿਸ਼ਤ ਜੇਕਰ ਕਹਿ ਲਈਏ ਤਾਂ ਬਾਹਰਲੇ ਸੂਬਿਆਂ ਦੇ ਵਿੱਚ ਜ਼ਿਆਦਾ ਹੈ। ਬਾਹਰਲੇ ਸੂਬਿਆਂ ਦੇ ਲੋਕ ਫੋਨ ਕਰਕੇ ਪੁੱਛ ਰਹੇ ਨੇ ਕਿ ਤੁਹਾਡੇ ਸੂਬੇ ਦੇ ਵਿੱਚ ਚੱਲ ਕੀ ਰਿਹਾ, ਪੰਜਾਬ ਦੇ ਵਿੱਚ ਹੋ ਕੀ ਰਿਹਾ। ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ। ਹਾਲਾਂਕਿ ਇਸ ਨੂੰ ਪੰਜਾਬ ਪੁਲਿਸ ਫੇਕ ਕਹਿ ਰਹੀ ਹੈ ਕਿ ਅਜਿਹਾ ਕੁਝ ਨਹੀਂ ਹੈ ਪੰਜਾਬ ਦੇ ਵਿੱਚ, ਪਰ ਜਿਹੜੀਆਂ ਚੀਜ਼ਾਂ ਵਾ ਸਾਹਮਣੇ ਆ ਰਹੀਆਂ ਨੇ ਲਗਾਤਾਰ, ਜਿਸ ਤਰੀਕੇ ਨਾਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇੱਕ ਨੌਜਵਾਨ ਨੂੰ ਪੁਲਿਸ ਚੱਕ ਕੇ ਲੈ ਗਈ ਹੈ, ਹਾਲੇ ਤੱਕ ਉਸ ਨੌਜਵਾਨ ਦਾ ਪਤਾ ਹੀ ਨਹੀਂ ਕਿੱਥੇ ਗਿਆ, ਇਹ ਕਿਸ ਇਹ ਕੀ ਕੁਝ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ।
ਉਸ ਜਾਣਕਾਰੀ ਬੇਸਡ ਕਹਿਣਾ ਹੈ ਕਿ ਪੁਲਿਸ ਨੇ ਜੇ ਇਹਨੂੰ ਫੇਕ ਨੂੰ ਗੱਲ ਨੂੰ ਕਿਹਾ ਆ, ਜੇ ਮੈਂ ਉਸ ਗੱਲ ਨੂੰ ਨਾ ਵੀ ਮੰਨਾਂ, ਤੇ ਅਜੋਕੇ ਹਾਲਾਤਾਂ 'ਚ ਕਿਸੇ ਤਰੀਕੇ ਨਾਲ ਇੱਕ ਲੱਖ ਨੌਜਵਾਨ ਸਿੱਖ ਨੂੰ ਪੰਜਾਬ 'ਚ ਜਾਂ ਪੰਜਾਬ 'ਚੋਂ ਬਾਹਰ ਮਾਰਨਾ ਇਹ ਵਾਜਬ ਨਹੀਂ ਆ, ਨਾ ਇਹ ਹੋ ਸਕਦਾ ਆ ਤੇ ਨਾ ਹੀ ਹੋਣਾ ਚਾਹੀਦਾ ਆ ਤੇ ਨਾ ਹੀ ਇੰਜ ਹੋਏਗਾ।
ਢਿੱਲੋਂ ਸਾਹਿਬ, ਕਿਵੇਂ ਵੇਖਦੇ ਹੋ ਜੀ ਇਹ ਚੀਜ਼ਾਂ ਨੂੰ ਲੈ ਕੇ, ਕਿਉਂਕਿ ਲਗਾਤਾਰ ਜਿਹੜੀ ਪੁਲਿਸ ਹੈ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਲੰਬਾ ਸਮਾਂ ਡਿਊਟੀ ਨਿਭਾਈ ਹੈ, ਜੋ ਵਾਰਦਾਤਾਂ ਲਗਾਤਾਰ ਪੰਜਾਬ ਪੁਲਿਸ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ ਜਾਂ ਸਵਾਲ ਉੱਠ ਰਹੇ ਨੇ, ਇਸ ਨੂੰ ਕਿਸ ਤਰੀਕੇ ਨਾਲ ਵੇਖਿਆ ਜਾਵੇ?
ਇੰਟਰਨਲ ਸਿਕਿਉਰਿਟੀ ਦੇ ਇਸ਼ੂ ਦੇ ਵਿੱਚ ਜਦੋਂ ਤੁਸੀਂ ਬਦਮਾਸ਼ਾਂ ਨੂੰ, ਆਰਗੇਨਾਈਜ਼ ਕ੍ਰਿਮੀਨਲਸ ਨੂੰ ਜਾਂ ਕੈਂਪੇਨ ਅਗੇਂਸਟ ਡਰੱਗਸ ਨੂੰ ਕਰਦੇ ਹੋ, ਇਹ ਇੰਟਰਨਲ ਸਿਕਿਉਰਿਟੀ ਦੇ ਡਾਇਰੈਕਟਲੀ ਮੈਟਰ ਨੇ। ਇਹਨਾਂ ਦਾ ਨੈਸ਼ਨਲ ਸਿਕਿਉਰਿਟੀ ਦੇ ਨਾਲ ਬਹੁਤ ਥੋੜ੍ਹਾ ਜਿਹਾ ਰਿਸ਼ਤਾ ਹੈ। ਇਹਨਾਂ ਨੂੰ ਫਾਈਟ ਕਰਨ ਵਾਸਤੇ ਜੇ ਤੁਸੀਂ ਕਾਇਦੇ ਕਾਨੂੰਨ ਦੀ ਉਲੰਘਣਾ ਕਰਦੇ ਹੋ ਤੇ ਪੁਲਿਸ ਦੀ ਲੋਕਾਂ ਦੇ ਵਿੱਚ ਸਪੋਰਟ ਕਰਦੀ ਹੈ ਔਰ ਪੋਲੀਟੀਕਲ ਪਾਰਟੀਆਂ ਆਪਣਾ ਮਿਆਰ, ਆਪਣਾ ਪਿਆਰ ਲੋਕਾਂ ਦੇ ਵਿੱਚੋਂ ਗਵਾਉਂਦੇ ਨੇ। ਜਿਹੜਾ ਰਿਕਾਰਡ ਤੇ ਸੋਸ਼ਲ ਮੀਡੀਆ ਦੇ ਡੋਮੇਨ 'ਚ, ਅਖਬਾਰਾਂ 'ਚ, ਪ੍ਰਿੰਟ ਮੀਡੀਆ 'ਚ ਜਿਹੜੀਆਂ ਗੱਲਾਂ ਨਜ਼ਰ ਆ ਰਹੀਆਂ ਨੇ, ਲੋਕਾਂ ਦਾ ਇੱਕ ਦੰਤ ਕਥਾ ਦੇ ਤੌਰ ਤੇ ਇੱਕ ਡਿਸਕਸ਼ਨ ਬਣ ਰਹੀ ਹੈ, ਤਾਂ ਹੀ ਤੁਹਾਡਾ ਸਵਾਲ ਪੈਦਾ ਹੋਇਆ, ਕਿਉਂਕਿ ਤੁਸੀਂ ਲੋਕਾਂ 'ਚ ਵਿਚਰਦੇ ਹੋ। ਉਹ ਸਵਾਲ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਕਾਨੂੰਨ ਨੂੰ ਲਾਗੂ ਕਰਨ ਵਾਸਤੇ, ਕਾਇਦੇ ਨੂੰ ਲਾਗੂ ਕਰਨ ਵਾਸਤੇ, ਕ੍ਰਿਮੀਨਲਸ ਦੇ ਅਗੇਂਸਟ ਠੱਲ ਪਾਉਣ ਵਾਸਤੇ, ਆਰਗੇਨਾਈਜ਼ ਕ੍ਰਿਮੀਨਲਸ ਨੂੰ ਡੀਲ ਕਰਨ ਵਾਸਤੇ, ਬਦਮਾਸ਼ੀ ਨੂੰ ਹੈਂਡਲ ਕਰਨ ਵਾਸਤੇ ਪੁਲਿਸ ਕੁਛ ਹੱਦ ਤੱਕ ਲੀਗਲ ਤੇ ਸਿਵਿਕ ਐਥਿਕਸ ਨੂੰ ਕੰਟਰੋਲ ਕਰ ਰਹੀ ਹੈ।
ਕਾਨੂੰਨਾਂ ਤੇ ਕਾਨੂੰਨ ਤੇ ਭਰੋਸਾ ਕਿਵੇਂ ਰਹੇਗਾ ਜੀ? ਜਿਸ ਖਾਕੀ ਨੂੰ ਵੇਖ ਕੇ ਲੋਕਾਂ ਨੂੰ ਸੇਫ ਮਹਿਸੂਸ ਹੁੰਦਾ ਸੀਗਾ, ਉਸ ਖਾਕੀ ਨੂੰ ਲੈ ਕੇ ਲੋਕਾਂ ਨੂੰ ਸਵਾਲ ਹੋ ਰਹੇ ਨੇ। ਪੰਜਾਬ ਦੀ ਪੁਲਿਸ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ, ਕਿੱਥੇ ਫੇਕ ਐਨਕਾਊਂਟਰ ਐਨਕਾਊਂਟਰਾਂ ਨੂੰ ਲੈ ਕੇ ਤਾਂ ਕਿੱਥੇ ਜ਼ਬਰਦਸਤੀ ਕਰਨ ਨੂੰ ਲੈ ਕੇ ਲਗਾਤਾਰ ਸਵਾਲ ਜਿਹੜੇ ਨੇ ਉਹ ਪੰਜਾਬ ਪੁਲਿਸ ਨੂੰ ਲੈ ਕੇ ਉੱਠਦੇ ਜਾ ਰਹੇ ਨੇ ਔਰ ਲੋਕ ਇਹ ਕਹਿੰਦੇ ਨੇ ਕਿ ਹੁਣ ਪੰਜਾਬ ਪੁਲਿਸ ਦੇ ਉੱਪਰ ਵਿਸ਼ਵਾਸ ਨਹੀਂ ਰਿਹਾ। ਇਸ ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਸਾਬਕਾ ADGP Gurinder Singh Dhillon ਮੌਜੂਦ ਨੇ। ਢਿੱਲੋਂ ਸਾਹਿਬ, ਕਿਵੇਂ ਵੇਖਦੇ ਹੋ ਜੀ ਇਹ ਚੀਜ਼ਾਂ ਨੂੰ ਲੈ ਕੇ, ਕਿਉਂਕਿ ਲਗਾਤਾਰ ਜਿਹੜੀ ਪੁਲਿਸ ਹੈ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਲੰਬਾ ਸਮਾਂ ਡਿਊਟੀ ਨਿਭਾਈ ਹੈ, ਜੋ ਵਾਰਦਾਤਾਂ ਲਗਾਤਾਰ ਪੰਜਾਬ ਪੁਲਿਸ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ ਜਾਂ ਸਵਾਲ ਉੱਠ ਰਹੇ ਨੇ, ਇਸ ਨੂੰ ਕਿਸ ਤਰੀਕੇ ਨਾਲ ਵੇਖਿਆ ਜਾਵੇ?
ਪਹਿਲੋਂ ਗੱਲ ਦਮਨ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਔਰ ਤੁਹਾਡੇ ਸੁਣਨ ਵਾਲਿਆਂ ਨੂੰ ਔਰ ਜੀ ਆਇਆਂ ਨੂੰ, ਤੁਸੀਂ ਆਏ ਹੋ। ਤੁਹਾਡੇ ਸਵਾਲ ਥੋੜੇ ਡਿਫਿਕਲਟ ਹੁੰਦੇ ਆ, ਮੈਂ ਕੋਸ਼ਿਸ਼ ਕਰੂੰਗਾ ਜਸਟੀਫਾਈ ਕਰਨ ਲਈ। ਪਹਿਲੀ ਗੱਲ ਕਿ ਸਟੇਟ ਪੁਲਿਸ 'ਚ ਕਾਬਲੀਅਤ ਔਰ ਸਟਰੈਂਥ ਦੋਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ ਕ੍ਰਾਈਮ ਨੂੰ, ਆਰਗੇਨਾਈਜ਼ ਕ੍ਰਾਈਮ ਨੂੰ, ਡਰੱਗਸ ਇਸ਼ੂਸ ਨੂੰ ਫਾਈਟ ਕਰਨ ਦੀ। ਦੂਸਰਾ ਪੁਆਇੰਟ, ਹਰ ਵਾਰੀ ਵੱਖ-ਵੱਖ ਸਰਕਾਰਾਂ, ਪੋਲੀਟੀਕਲ ਪਾਰਟੀਆਂ ਨਾਲ ਕੰਮ ਕਰਕੇ ਦੇਖਿਆ ਕਿ ਅਲਟੀਮੇਟਲੀ ਇਸ਼ੂ ਬਣਦਾ ਆ ਪੋਲੀਟੀਕਲ will ਦਾ, ਆਇਆ ਉਹ ਪੁਲਿਸ ਨੂੰ ਆਪਣੇ ਆਰਮ ਨੂੰ, ਆਪਣੇ ਡੰਡੇ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਚਾਹੁੰਦੇ ਨੇ। ਜੇ ਤੇ ਪੁਲਿਸ ਆਰਗੇਨਾਈਜ਼ ਕ੍ਰਾਈਮ ਨੂੰ ਜਾਂ ਕੈਂਪੇਨ ਅਗੇਂਸਟ ਡਰੱਗ ਨੂੰ ਜਾਂ ਪ੍ਰਹਾਰ ਨੂੰ ਲੀਗਲ ਦਾਇਰੇ ਦੇ ਵਿੱਚ ਲੈ ਕੇ ਸਿਵਿਕ ਐਥਿਕਸ ਨੂੰ ਫੋਲੋ ਕਰਦੀ ਹੈ ਔਰ ਕਾਨੂੰਨ ਕਾਇਦੇ ਦੇ ਦਾਇਰੇ 'ਚ ਅੰਦਰ ਰਹਿ ਕੇ ਕੰਮ ਕਰਦੀ ਹੈ, ਤੇ ਅਜੋਕੇ ਹਾਲਾਤਾਂ ਵਿੱਚ ਉਹਨਾਂ ਦੀ ਸ਼ਲਾਘਾ ਹੋਏਗੀ, ਤਾਰੀਫ ਹੋਏਗੀ, ਕਿਉਂਕਿ ਪਾਸਟ ਦੇ ਵਿੱਚ ਪੁਲਿਸ ਨੇ ਨੈਸ਼ਨਲ ਸਿਕਿਉਰਿਟੀ ਦੇ ਤੌਰ ਤੇ ਕ੍ਰਾਸ ਬਾਰਡਰ ਮਿਲੀਟੈਂਟਸ ਨੂੰ ਅੱਸੀ ਦੇ ਦਹਾਕੇ 'ਚ ਯੂਜ਼ ਕਰਕੇ ਦੇਖਿਆ ਸੀ ਤੇ ਆਪਣਾ ਨਾਮਣਾ ਖੱਟਿਆ ਸੀ। ਪਰ ਇੰਟਰਨਲ ਸਿਕਿਉਰਿਟੀ ਦੇ ਇਸ਼ੂ ਦੇ ਵਿੱਚ ਜਦੋਂ ਤੁਸੀਂ ਬਦਮਾਸ਼ਾਂ ਨੂੰ, ਆਰਗੇਨਾਈਜ਼ ਕ੍ਰਿਮੀਨਲਸ ਨੂੰ ਜਾਂ ਕੈਂਪੇਨ ਅਗੇਂਸਟ ਡਰੱਗਸ ਨੂੰ ਕਰਦੇ ਹੋ, ਇਹ ਇੰਟਰਨਲ ਸਿਕਿਉਰਿਟੀ ਦੇ ਡਾਇਰੈਕਟਲੀ ਮੈਟਰ ਨੇ। ਇਹਨਾਂ ਦਾ ਨੈਸ਼ਨਲ ਸਿਕਿਉਰਿਟੀ ਦੇ ਨਾਲ ਬਹੁਤ ਥੋੜਾ ਜਿਹਾ ਰਿਸ਼ਤਾ ਹੈ। ਇਹਨਾਂ ਨੂੰ ਫਾਈਟ ਕਰਨ ਵਾਸਤੇ ਜੇ ਤੁਸੀਂ ਕਾਇਦੇ ਕਾਨੂੰਨ ਦੀ ਉਲੰਘਣਾ ਕਰਦੇ ਹੋ ਤੇ ਪੁਲਿਸ ਦੀ ਲੋਕਾਂ ਦੇ ਵਿੱਚ ਸਪੋਰਟ ਕਰਦੀ ਹੈ ਔਰ ਪੋਲੀਟੀਕਲ ਪਾਰਟੀਆਂ ਆਪਣਾ ਮਿਆਰ, ਆਪਣਾ ਪਿਆਰ ਲੋਕਾਂ ਦੇ ਵਿੱਚੋਂ ਗਵਾਉਂਦੇ ਨੇ। ਅਜੋਕੇ ਹਾਲਾਤਾਂ ਵਿੱਚ ਅੱਜ ਕੱਲ੍ਹ ਜੋ ਹੋ ਰਿਹਾ ਹੈ, ਉਹਦੇ ਵਿੱਚ ਪੁਲਿਸ ਆਪਣੀ ਨੈਰੇਟਿਵ ਬਿਲਡ ਕਰਨ ਲਈ, ਆਪਣੀ ਕਾਰਗੁਜ਼ਾਰੀ ਦਿਖਾਉਣ ਲਈ, ਆਪਣਾ ਦਬਦਬਾ ਦਿਖਾਉਣ ਲਈ ਇੰਟਰਨਲ ਸਿਕਿਉਰਿਟੀ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਦੇ ਇਸ਼ੂਸ ਨੂੰ ਯੂਜ਼ ਕਰ ਰਹੀ ਹੈ। ਅੱਸੀ ਦੇ ਦਹਾਕੇ 'ਚ ਜਿਹੜੇ ਤੌਰ ਤਰੀਕੇ ਕਾਰਡਨ ਸਰਚ ਦੇ ਵਗੈਰਾ ਵਗੈਰਾ, ਕਿਸੇ ਦੇ ਘਰ ਜਾ ਕੇ ਤਲਾਸ਼ੀ ਲੈ ਲਓ, ਕਿੰਨਿਆਂ ਬੰਦਿਆਂ ਨੂੰ ਫੜ ਕੇ ਅੰਦਰ ਦੇ ਦਿਓ, ਉਹਨਾਂ ਦੀ ਪੁੱਛਗਿੱਛ ਕਰ ਲਓ, ਫਿਰ ਉਹਨਾਂ ਨੂੰ ਚੌਵੀ ਘੰਟੇ ਹਿਰਾਸਤ 'ਚ ਰੱਖੋ, ਕੁਛ ਨੂੰ ਛੱਡ ਦਿਓ, ਕੁਛ ਨੂੰ ਫੜ ਕੇ ਅੰਦਰ ਦੇ ਦਿਓ। ਇਹ ਆਪਰੇਸ਼ਨਲ ਤਰੀਕਾ ਨੈਸ਼ਨਲ ਸਿਕਿਉਰਿਟੀ ਦੇ ਦੌਰਾਨ ਜਦੋਂ ਪੰਜਾਬ ਡਿਸਟਰਬਡ ਏਰੀਆ ਸੀਗਾ, ਉਦੋਂ ਪੁਲਿਸ ਨੇ ਯੂਜ਼ ਕੀਤਾ। ਹੁਣ ਉਹਨੂੰ ਕੱਟ ਕਾਪੀ ਪੇਸਟ ਤੇ ਕਰਨ ਦੀ ਜ਼ਰੂਰਤ ਪੁਲਿਸ ਨੂੰ ਨਹੀਂ ਹੈ, ਲੇਕਿਨ ਕਈ ਜਗ੍ਹਾ ਤੇ ਪੁਲਿਸ ਆਪਣਾ ਦਬਦਬਾ, ਆਪਣਾ ਅਸਰ ਰਸੂਖ ਕ੍ਰੀਏਟ ਕਰਨ ਵਾਸਤੇ ਹੁਣ ਵੀ ਯੂਜ਼ ਕਰ ਰਹੀ ਹੈ। ਜਿਸ ਕਰਕੇ ਜਿਹੜਾ ਤੁਸੀਂ ਸਵਾਲ ਪੁੱਛ ਰਹੇ ਹੋ, ਉਹਦੇ ਤਹਿਤ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ, ਜਿਹਦੇ 'ਚ ਪੰਜ ਮਿੰਟ ਦੀ ਖਬਰ ਦੋ ਮਿੰਟ ਦੇ ਵਿੱਚ ਹੀ ਪਤਾ ਲੱਗ ਜਾਂਦੀ ਹੈ ਸਾਰੀ ਦੁਨੀਆ ਨੂੰ, ਖਾਸ ਕਰਕੇ ਸਟੇਟ ਦੇ ਵਿੱਚ ਤੇ ਇੰਟਰਨੈਸ਼ਨਲ ਮੀਡੀਆ 'ਚ, ਇਸ ਕਰਕੇ ਸਾਨੂੰ ਖਿਆਲ ਰੱਖਣਾ ਪਊਗਾ ਕਿ ਅਸੀਂ ਅੱਸੀ ਦੇ ਦਹਾਕੇ ਵਾਲਾ ਕੱਟ ਕਾਪੀ ਪੇਸਟ ਨਾ ਯੂਜ਼ ਕਰੀਏ।
ਹੋ ਰਿਹਾ ਇਹ ਚੀਜ਼ ਹੋ ਰਹੀ ਹੈ, ਵੇਖ ਰਹੇ ਹੋ?
ਤੇ ਜਿਹੜੇ ਵੀ ਜਿਹੜੇ ਵੀ ਦੇਖੋ ਨਜ਼ਰ ਆ ਰਿਹਾ ਹੈ, ਜਿਹੜਾ ਰਿਕਾਰਡ ਤੇ ਸੋਸ਼ਲ ਮੀਡੀਆ ਦੇ ਡੋਮੇਨ 'ਚ, ਅਖਬਾਰਾਂ 'ਚ, ਪ੍ਰਿੰਟ ਮੀਡੀਆ 'ਚ ਜਿਹੜੀਆਂ ਗੱਲਾਂ ਨਜ਼ਰ ਆ ਰਹੀਆਂ ਨੇ, ਲੋਕਾਂ ਦਾ ਇੱਕ ਦੰਤ ਕਥਾ ਦੇ ਤੌਰ ਤੇ ਇੱਕ ਡਿਸਕਸ਼ਨ ਬਣ ਰਹੀ ਹੈ, ਤਾਂ ਹੀ ਤੁਹਾਡਾ ਸਵਾਲ ਪੈਦਾ ਹੋਇਆ ਕਿਉਂਕਿ ਤੁਸੀਂ ਲੋਕਾਂ 'ਚ ਵਿਚਰਦੇ ਹੋ। ਉਹ ਸਵਾਲ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਕਾਨੂੰਨ ਨੂੰ ਲਾਗੂ ਕਰਨ ਵਾਸਤੇ, ਕਾਇਦੇ ਨੂੰ ਲਾਗੂ ਕਰਨ ਵਾਸਤੇ, ਕ੍ਰਿਮੀਨਲਸ ਦੇ ਅਗੇਂਸਟ ਠੱਲ ਪਾਉਣ ਵਾਸਤੇ, ਆਰਗੇਨਾਈਜ਼ ਕ੍ਰਿਮੀਨਲਸ ਨੂੰ ਡੀਲ ਕਰਨ ਵਾਸਤੇ, ਬਦਮਾਸ਼ੀ ਨੂੰ ਹੈਂਡਲ ਕਰਨ ਵਾਸਤੇ ਪੁਲਿਸ ਕੁਛ ਹੱਦ ਤੱਕ ਲੀਗਲ ਤੇ ਸਿਵਿਕ ਐਥਿਕਸ ਨੂੰ ਕੰਟਰੋਲ ਕਰ ਰਹੀ ਹੈ, ਜਿਹਦੇ ਨਾਲ ਜੋ ਤੁਸੀਂ ਕਹਿ ਰਹੇ ਹੋ ਲੋਕਾਂ 'ਚ ਇਹ ਦੰਦ ਕਥਾ ਬਣ ਰਹੀ ਹੈ ਕਿ ਪੁਲਿਸ ਵਧੀਕੀਆਂ ਕਰਨੀ ਚਾਹੀਦੀ ਹੈ। ਸੋ ਪੁਲਿਸ ਨੂੰ ਆਪਣਾ ਚੰਗਾ ਕੰਮ ਕਰਨ ਦੇ ਨਾਲ ਨਾਲ ਜਿਹੜੀ ਆਪਣੀ ਪੁਲਿਸ ਪਬਲਿਕ ਰਿਲੇਸ਼ਨਸ਼ਿਪ ਹੈ ਉਹਦਾ ਖਿਆਲ ਰੱਖਣਾ ਪਏਗਾ। ਉਹ ਤਾਂ ਹੀ ਰਹੇਗਾ ਜੇ ਸਭ ਤੋਂ ਪਹਿਲਾਂ ethics, social norms, civic sense, civility ਤੇ ਹਿਊਮਿਲਿਟੀ ਕਾਇਮ ਰਹੇਗੀ।
ਢਿੱਲੋਂ ਸਾਹਿਬ, ਤੁਸੀਂ ਵੀ ਦੇਖ ਰਹੇ ਹੋਣੇ, ਤੁਹਾਨੂੰ ਵੀ ਬਾਹਰਲੇ ਸੂਬਿਆਂ 'ਚ ਫੋਨ ਆ ਰਹੇ ਹੋਣੇ, ਜੋ ਲਗਾਤਾਰ ਨੈਰੇਟਿਵ ਸੋਸ਼ਲ ਮੀਡੀਆ ਤੇ ਹੋ ਗਿਆ ਜਾਂ ਹੋਰ ਥਾਵਾਂ ਦੇ ਉੱਪਰ ਹੋ ਗਿਆ ਕਿ ਇੱਕ ਲੱਖ ਸਿੱਖ ਨੌਜਵਾਨ ਮਾਰਨਾ ਹੈ। ਇਸ ਦੀ ਦਹਿਸ਼ਤ ਜੇਕਰ ਕਹਿ ਲਈਏ ਤਾਂ ਬਾਹਰਲੇ ਸੂਬਿਆਂ ਦੇ ਵਿੱਚ ਜ਼ਿਆਦਾ ਹੈ। ਬਾਹਰਲੇ ਸੂਬਿਆਂ ਦੇ ਲੋਕ ਫੋਨ ਕਰਕੇ ਪੁੱਛ ਰਹੇ ਨੇ ਕਿ ਤੁਹਾਡੇ ਸੂਬੇ ਦੇ ਵਿੱਚ ਚੱਲ ਕੀ ਰਿਹਾ, ਪੰਜਾਬ ਦੇ ਵਿੱਚ ਹੋ ਕੀ ਰਿਹਾ। ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ। ਹਾਲਾਂਕਿ ਇਸ ਨੂੰ ਪੰਜਾਬ ਪੁਲਿਸ ਫੇਕ ਕਹਿ ਰਹੀ ਹੈ ਕਿ ਅਜਿਹਾ ਕੁਝ ਨਹੀਂ ਹੈ ਪੰਜਾਬ ਦੇ ਵਿੱਚ, ਪਰ ਜਿਹੜੀਆਂ ਚੀਜ਼ਾਂ ਵਾ ਸਾਹਮਣੇ ਆ ਰਹੀਆਂ ਨੇ ਲਗਾਤਾਰ, ਜਿਸ ਤਰੀਕੇ ਨਾਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਇੱਕ ਨੌਜਵਾਨ ਨੂੰ ਪੁਲਿਸ ਚੱਕ ਕੇ ਲੈ ਗਈ ਹੈ, ਹਾਲੇ ਤੱਕ ਉਸ ਨੌਜਵਾਨ ਦਾ ਪਤਾ ਹੀ ਨਹੀਂ ਕਿੱਥੇ ਗਿਆ, ਇਹ ਕਿਸ ਇਹ ਕੀ ਕੁਝ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ?
ਇਤਿਹਾਸ ਦਾ ਜਾਣਕਾਰ ਹੋਣ ਕਰਕੇ, ਬਹੁਤ ਸਾਰੀਆਂ ਕਿਤਾਬਾਂ ਇਤਿਹਾਸ ਦੀਆਂ ਪੜ੍ਹੀਆਂ ਹੋਣ ਕਰਕੇ, ਕਾਊਂਟਰ ਟੈਰੋਰਿਜ਼ਮ ਔਰ ਕ੍ਰਾਸ ਬਾਰਡਰ ਪ੍ਰੋਕਸੀ ਵਾਰ ਨੂੰ ਡਿਫੈਂਡ ਕਰਨ 'ਚ ਸ਼ਾਮਲ ਹੋਣ ਕਰਕੇ ਬਤੌਰ ਪੁਲਿਸ ਅਫਸਰ, ਪਹਿਲਾ ਪੁਆਇੰਟ ਉਸ ਜਾਣਕਾਰੀ ਬੇਸਡ ਕਹਿਣਾ ਹੈ ਕਿ ਪੁਲਿਸ ਨੇ ਜੇ ਇਹਨੂੰ ਫੇਕ ਨੂੰ ਗੱਲ ਨੂੰ ਕਿਹਾ ਆ, ਜੇ ਮੈਂ ਉਸ ਗੱਲ ਨੂੰ ਨਾ ਵੀ ਮੰਨਾਂ ਤੇ ਅਜੋਕੇ ਹਾਲਾਤਾਂ 'ਚ ਕਿਸੇ ਤਰੀਕੇ ਨਾਲ ਇੱਕ ਲੱਖ ਨੌਜਵਾਨ ਸਿੱਖ ਨੂੰ ਪੰਜਾਬ 'ਚ ਜਾਂ ਪੰਜਾਬ 'ਚੋਂ ਬਾਹਰ ਮਾਰਨਾ ਇਹ ਵਾਜਬ ਨਹੀਂ ਆ, ਨਾ ਇਹ ਹੋ ਸਕਦਾ ਆ ਤੇ ਨਾ ਹੀ ਹੋਣਾ ਚਾਹੀਦਾ ਹੈ ਤੇ ਨਾ ਹੀ ਇੰਜ ਹੋਏਗਾ। ਸੋ ਇਸ ਕਰਕੇ ਇਸ ਕਾਲ ਨੂੰ, ਇਸ ਸੋਸ਼ਲ ਮੀਡੀਆ ਦੀਆਂ ਗੱਲਾਂ ਨੂੰ ਇਗਨੋਰ ਕਰਨਾ ਚਾਹੀਦਾ, ਕਿਉਂਕਿ ਲੱਗਦਾ ਆ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹਦੇ 'ਚ ਸੱਚਾਈ ਨਹੀਂ ਹੋ ਸਕਦੀ, ਕਿਉਂਕਿ ਹਵਾ 'ਚ ਗੱਲ ਨਹੀਂ ਕਰ ਰਿਹਾ, ਮੈਂ ਜਾਣਕਾਰੀ ਰੱਖਦਾ ਇਤਿਹਾਸ ਦੀ ਵੀ ਔਰ ਇਹਨੂੰ ਇਹੋ ਜਿਹੀਆਂ ਚੀਜ਼ਾਂ ਨੂੰ, ਕ੍ਰਾਸ ਬਾਰਡਰ ਚੀਜ਼ਾਂ ਨੂੰ ਫਾਈਟ ਕਰਨ ਵਾਸਤੇ ਵੀ। ਨੰਬਰ ਦੋ, ਸਾਨੂੰ ਇੰਟਰਨਲ ਸਿਕਿਉਰਿਟੀ ਏਜੰਸੀਜ਼ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਔਰ ਸਟੇਟ ਗਵਰਨਮੈਂਟਸ ਨੂੰ ਇਸ ਗੱਲ ਦਾ ਖਿਆਲ ਰੱਖਣਾ ਪਏਗਾ ਕਿ ਸਿੱਖ ਹਿੰਦੁਸਤਾਨ ਦਾ ਇੱਕ ਅਨਿੱਖੜਵਾਂ ਅੰਗ ਆ। ਨੰਬਰ ਦੋ, ਸਿੱਖ ਇੱਕ ਉਹ ਕਮਿਊਨਿਟੀ ਆ, ਉਹ ਰਿਲੀਜੀਅਸ ਇੰਸਟੀਟਿਊਸ਼ਨ ਹੈ ਜਿਨ੍ਹਾਂ ਨੇ ਹਿੰਦੁਸਤਾਨ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਔਰ ਇਸ ਦੇਸ਼ ਨੂੰ ਤਾਕਤਵਰ ਰੱਖਣ ਵਾਸਤੇ ਡਟ ਕੇ ਖੜੇ ਨੇ ਹਰ ਵਾਰੀ ਬਾਰਡਰ ਤੇ। ਸੋ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ ਦੀ ਇਹ ਡਿਊਟੀ ਬਣਦੀ ਹੈ, ਜੇ ਕਿਤੇ ਇਹੋ ਜਿਹਾ ਨੈਰੇਟਿਵ ਬਿਲਡ ਹੋ ਰਿਹਾ ਜਿਹੜਾ ਤੁਸੀਂ ਤੁਹਾਡੇ ਸਵਾਲ 'ਚ ਆਉਂਦਾ ਹੈ, ਇਹਦੀ ਭੰਡਣਾ ਕਰਨੀ ਚਾਹੀਦੀ ਹੈ, ਨਿੰਦਿਆ ਕਰਨੀ ਚਾਹੀਦੀ ਹੈ, ਇਨਸ਼ੋਰ ਕਰਨਾ ਚਾਹੀਦਾ ਕਿ ਕੋਈ ਵੀ ਫੋਰਨ ਬਾਡੀ, ਚਾਹੇ ਉਹ ਪਾਕਿਸਤਾਨ ਆ ਜਾਂ ਚਾਈਨਾ ਆ, ਜਿਹੜੇ ਇਸ ਵੇਲੇ ਦੋਨੇ ਜਣੇ ਰਲ ਕੇ ਸਾਡੇ ਵਿਰੁੱਧ ਇੰਟਰਨਲ ਸਿਕਿਉਰਿਟੀ ਇਸ਼ੂਸ ਵੀ ਕ੍ਰੀਏਟ ਕਰ ਰਹੇ ਨੇ, ਜਿਵੇਂ ਲਾਲ ਕਿਲੇ ਦੇ ਬਲਾਸਟ ਤੋਂ ਬਾਅਦ ਤੇ ਕੁਝ ਵਾਈਟ ਕਾਲਰ ਕ੍ਰਾਈਮ ਦੇ ਵਿੱਚ ਇਨਵੋਲਵਡ ਡਾਕਟਰਸ ਫੜੇ ਗਏ ਨੇ, ਉਸ ਤੋਂ ਬਾਅਦ ਸਰਕਾਰ ਨੂੰ ਆਪਣੀ ਇਸ਼ੂਸ ਨੂੰ ਇੰਪਰੂਵ ਕਰਨਾ ਚਾਹੀਦਾ ਹੈ ਔਰ ਇਹ ਖਿਆਲ ਰੱਖਣਾ ਚਾਹੀਦਾ ਕਿ ਪੰਜਾਬੀਆਂ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਜਿਹੜੇ ਅਸੀਂ ਬਾਰਡਰ ਤੇ ਬੈਠੇ ਆ, ਕੋਈ ਵਧੀਕੀ ਜਾਂ ਧੱਕਾ ਨਹੀਂ ਹੋਣਾ ਚਾਹੀਦਾ।
ਇੰਪਰੂਵ ਲੱਗਦਾ ਕਿ ਹੋ ਰਿਹਾ? ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਇੰਨੇ ਜੋਰਾਂ ਸ਼ੋਰਾਂ ਤੇ ਚੱਲਿਆ, ਪੰਜਾਬ ਵਿੱਚ ਲਗਾਤਾਰ ਜਿਹੜੇ ਘਰ ਢਾਏ ਗਏ ਔਰ ਉਨੀਆਂ ਹੀ ਵੀਡੀਓ ਨਿਕਲ ਕੇ ਸਾਹਮਣੇ ਆਈਆਂ ਕਿ ਲੋਕ ਕਹਿੰਦੇ ਰਹੇ ਕਿ ਜ਼ਬਰਦਸਤੀ ਜਿਹੜੇ ਪਰਚੇ ਹੋ ਰਹੇ ਨੇ। ਹੁਣ ਇੱਕ ਪਾਸੇ ਗੈਂਗਸਟਰ ਦੇ ਪ੍ਰਹਾਰ, ਇੱਕ ਨਵੀਂ ਮੁਹਿੰਮ ਪੰਜਾਬ ਪੁਲਿਸ ਦੇ ਵੱਲੋਂ ਚਲਾਈ ਗਈ ਔਰ ਉਸ ਮੁਹਿੰਮ ਤੇ ਲਗਾਤਾਰ ਦੇਖਿਆ ਜਾ ਰਿਹਾ ਕਿ ਉਹ ਮੁਹਿੰਮ ਚੱਲ ਰਹੀ ਹੈ ਤੇ ਦੂਸਰੇ ਪਾਸੇ ਬਲਾਸਟ ਹੋ ਰਹੇ ਨੇ, ਦੂਸਰੇ ਪਾਸੇ ਪੁਲਿਸ ਦਾ ਨਾਭੇ ਦਾ ਇੱਕ ਕਾਂਸਟੇਬਲ ਜਿਹੜਾ ਉਹ ਮਰ ਜਾਂਦਾ ਹੈ। ਇਹ ਲਗਾਤਾਰ ਪ੍ਰਹਾਰ ਲੱਗ ਰਿਹਾ ਕਿ ਇਸ ਪ੍ਰਹਾਰ ਦਾ ਕੋਈ ਅਸਰ ਹੈ? ਮੋਹਾਲੀ ਦੇ ਵਿੱਚ ਐਸਐਸਪੀ ਦਫ਼ਤਰ ਦੇ ਬਾਹਰ ਜਿੱਥੇ ਕਚਹਿਰੀਆਂ ਵੀ ਨੇ, ਉਸ ਕਚਹਿਰੀਆਂ ਦੇ ਬਾਹਰ ਇੱਕ ਨੌਜਵਾਨ ਨੂੰ ਮਾਰ ਕੇ ਕੁਝ ਜਿਹੜੇ ਅਣਪਛਾਤੇ ਲੋਕ ਨਿਕਲ ਜਾਂਦੇ ਨੇ। ਲੱਗਦਾ ਕਿ ਇਸ ਜਿਹੜੀਆਂ ਮੁਹਿੰਮਾਂ ਦਾ ਅਸਰ ਕਿਤੇ ਨਾ ਕਿਤੇ ਹੈਗਾ?
ਪਹਿਲੇ ਤੁਹਾਡੇ ਤਿੰਨ ਸਵਾਲ ਨੇ ਤੇ ਮੈਂ ਕੋਸ਼ਿਸ਼ ਕਰੂੰਗਾ ਦਮਨ ਜੀ ਤੁਹਾਡੇ ਤਿੰਨਾਂ ਦਾ ਜਵਾਬ ਦੇਣ ਲਈ, ਕਿਉਂਕਿ ਮੈਂ ਪੂਰੇ ਪੰਜਾਬ 'ਚ ਬਤੌਰ ਪੁਲਿਸ ਅਫਸਰ ਵਿਚਰਿਆ ਹਾਂ ਤੇ ਕੱਲ੍ਹ ਨੂੰ ਇਹ ਨਾ ਕਹਿਣ ਕਿ ਮੈਂ ਵੀ ਪੁੱਠੇ ਪਾਸੇ ਚੱਲ ਪਿਆ। ਵਨ ਪੁਆਇੰਟ, ਪੁਲਿਸ ਨੂੰ ਆਪਣੀ ਕਾਰਗੁਜ਼ਾਰੀ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਇੱਕ ਸਮਾਂ ਉਹ ਸੀਗਾ ਜਦੋਂ ਹਦਾਇਤ ਕੀਤੀ ਜਾਂਦੀ ਸੀ ਕਿ ਪੁਲਿਸ ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ ਜਾਂ ਹੋਰ ਸੋਸ਼ਲ ਮੀਡੀਆ ਨੂੰ ਆਪਣਾ ਹਿੱਸਾ ਨਹੀਂ ਬਣਾਏਗੀ, ਪੁਲਿਸ ਆਪਣੀ ਪ੍ਰੋਫੈਸ਼ਨਲ ਕਪੈਸਿਟੀ ਤੱਕ ਕਾਇਮ ਰਹੇਗੀ। ਉਸ ਤੋਂ ਬਾਅਦ ਕੀਤਾ ਗਿਆ ਕਿ ਫਿਰ ਅਲਾਉ ਕੀਤਾ ਗਿਆ ਕਿ ਨਹੀਂ, ਪੁਲਿਸ ਵੀ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਵਿਜ਼ੀਬਲ ਰੱਖੇ ਔਰ ਆਪਣੀ ਬਿਹਤਰੀ ਵਾਸਤੇ, ਆਪਣੀ ਕਾਰਗੁਜ਼ਾਰੀ ਚੰਗੀ ਦਿਖਾਉਣ ਵਾਸਤੇ ਲੋਕਾਂ ਤੱਕ ਪਹੁੰਚੇ, ਤਾਂ ਕਰਕੇ ਕਾਊਂਟਰ ਜਿਹੜਾ ਨੈਰੇਟਿਵ ਆ ਸੋਸ਼ਲ ਮੀਡੀਆ ਤੇ ਕਈ ਵਾਰੀ ਪੁਲਿਸ ਦੇ ਵਿਰੁੱਧ ਬਿਲਡ ਹੁੰਦਾ, ਉਹਨੂੰ ਕਾਊਂਟਰ ਕੀਤਾ ਜਾ ਸਕੇ। ਨੋ ਡਾਊਟ ਪੁਲਿਸ ਨੇ ਉਹਦੇ 'ਚ ਚੰਗਾ ਕੰਮ ਵੀ ਕੀਤਾ ਔਰ ਪੁਲਿਸ ਨੂੰ ਆਪਣੀ ਕਾਰਗੁਜ਼ਾਰੀ ਚੰਗੀ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਐਸਐਸਪੀਜ਼ ਨੂੰ ਵੀ ਕਰਨਾ ਚਾਹੀਦਾ ਹੈ, ਐਸਐਚਓਸ ਨੂੰ ਵੀ ਕਰਨਾ ਚਾਹੀਦਾ ਹੈ, ਸਟੇਟ ਅਥਾਰਟੀਜ਼ ਨੂੰ ਵੀ ਕਰਨਾ ਚਾਹੀਦਾ ਹੈ, ਬਸ਼ਰਤੇ ਕਿ ਉਹਨੂੰ ਮਿਸਯੂਜ਼ ਨਾ ਕਰਨ।
ਪਰ ਅਲਟੀਮੇਟਲੀ ਪ੍ਰੋਫੈਸ਼ਨਲ ਗੱਲ ਇਹ ਕਹਿੰਦੀ ਹੈ ਕਿ ਪੁਲਿਸਿੰਗ ਨੈਰੇਟਿਵ ਬੇਸਡ ਨਹੀਂ ਹੋ ਸਕਦੀ। ਜਿੰਨੀ ਦੇਰ ਤੱਕ ਗਰਾਊਂਡ ਤੇ ਪ੍ਰੋਫੈਸ਼ਨਲ ਪੁਲਿਸਿੰਗ ਨਹੀਂ ਹੋਏਗੀ, ਤੁਹਾਡੀ ਇਨਵੈਸਟੀਗੇਸ਼ਨ ਪ੍ਰੋਪਰ ਨਹੀਂ ਹੋਏਗੀ, ਤੁਸੀਂ ਸਾਇੰਟੀਫਿਕ ਐਵੀਡੈਂਸ਼ਨ ਐਵੀਡੈਂਸ ਸਫਾ ਮਿਸਲ ਤੇ ਨਹੀਂ ਲਿਆਓਗੇ, ਤੁਸੀਂ ਐਨਫੋਰਸਮੈਂਟ ਆਪਣੀ ਹੰਡਰਡ ਪਰਸੈਂਟ ਸਕਸੈਸਫੁਲ ਨਹੀਂ ਕਰੋਗੇ, ਕ੍ਰਿਮੀਨਲਸ ਦੇ ਅਗੇਂਸਟ ਕਾਰਵਾਈ ਤੋਂ ਝਿਜਕੋਗੇ ਨਹੀਂ, ਸਮਗਲਰਸ ਦੇ ਅਗੇਂਸਟ ਕਾਰਵਾਈ ਤੋਂ ਅਗੇਂਸਟ ਝਿਜਕੋਗੇ ਨਹੀਂ, ਬਸ਼ਰਤੇ ਤੁਸੀਂ ਆਟੇ ਨਾਲ ਪਰੇਥਣ ਦਾ ਇਸਤੇਮਾਲ ਕਰਕੇ ਜਿਹੜੇ ਇਨੋਸੈਂਟ ਲੋਕ ਨੇ ਜਾਂ ਉਹਨਾਂ ਲੋਕਾਂ ਦੇ ਨਾਲ ਕਿਸੇ ਵੇਲੇ ਉਹਨਾਂ ਦੀ ਮਾੜਿਆਂ ਨਾਲ ਸੰਗਤ ਰਹੀ ਹੈ, ਤੁਸੀਂ ਉਹਨਾਂ ਨੂੰ ਵੀ ਸੂਈ ਦੇ ਉਸੇ ਨੱਕੇ ਚੋਂ ਵਿੱਚੋਂ ਨਹੀਂ ਕੱਢੋਗੇ।
ਇਹ ਹੋ ਰਿਹਾ।
ਜੇ ਹੋ ਰਿਹਾ ਆ, ਜਿਹੜਾ ਲੱਗ ਰਿਹਾ ਕਿ ਹੋ ਰਿਹਾ ਆ, ਲੋਕਾਂ ਤੋਂ ਗੱਲਬਾਤ ਸੁਣਨ ਤੋਂ ਬਤੌਰ ਪੋਲੀਟੀਸ਼ੀਅਨ ਜਦੋਂ ਮੈਂ ਸੁਣਦਾ ਹਾਂ, ਇਹ ਨਹੀਂ ਹੋਣਾ ਚਾਹੀਦਾ। ਨੈਰੇਟਿਵ ਦੀ ਕਹਾਣੀ ਇੱਕ ਵਾਰ ਗੱਲ ਸਾਈਡ ਤੇ ਹੈ, ਲੇਕਿਨ ਆਪਣੀ ਪਰਫਾਰਮੈਂਸ ਬੇਸ ਪੁਲਿਸਿੰਗ ਤੇ ਨੈਰੇਟਿਵ ਬੇਸ ਪੁਲਿਸਿੰਗ ਦੇ ਤਹਿਤ ਤੁਸੀਂ ਕਰੋ, ਤੁਹਾਡੀ ਆਪਣੀ ਪ੍ਰੋਫੈਸ਼ਨਲ ਜਿਹੜੀ ਕਾਰਗੁਜ਼ਾਰੀ ਆ ਉਹਦਾ ਮਿਆਰ ਵੀ ਉੱਚੜ ਚੁੱਕਣ ਦੀ ਜ਼ਰੂਰਤ ਆ। ਤਾਂ ਕਰਕੇ ਤੁਸੀਂ ਕਿਸੇ ਨੂੰ ਨਜਾਇਜ਼ ਫੜ ਕੇ ਅੰਦਰ ਨਾ ਦਿਓ, ਕਿਸੇ ਨਜਾਇਜ਼ ਦੇ ਖਿਲਾਫ ਪਰਚਾ ਨਾ ਦਿਓ, ਕਿਸੇ ਨਜਾਇਜ਼ ਪਰਿਵਾਰ ਦੇ ਨੂੰ ਤੰਗ ਨਾ ਕਰੋ। ਦੂਸਰਾ ਸਵਾਲ, ਜਦੋਂ ਪੰਜਾਬ ਗਵਰਨਮੈਂਟ ਨੇ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਸੀ, ਉਸ ਯੁੱਧ ਦੇ ਵਿੱਚ ਇੱਕ ਗੱਲ ਆਈ ਸੀ ਜਿਹੜੀ ਤੁਸੀਂ ਤੁਹਾਡੇ ਸਵਾਲ ਦੇ ਵਿੱਚ ਆ ਕਿ ਇਹਨਾਂ ਨੇ ਲੋਕਾਂ ਦੇ ਸਮਗਲਰਸ ਦੇ ਘਰ ਢਾਉਣੇ ਸ਼ੁਰੂ ਕੀਤੇ ਸੀ। ਹੁਣ ਇਹਦੇ 'ਚ ਦੋ ਪੁਆਇੰਟ ਨੇ। ਉਹਦੇ 'ਚੋਂ ਲੋਕਾਂ ਨੇ ਇੱਕ ਰੌਲਾ ਪਾਇਆ ਸੀ ਕਿ ਰਾਜਜੀਤ ਦੇ ਖਿਲਾਫ ਵੀ ਪਰਚਾ ਦਰਜ ਹੋਇਆ ਏਆਈਜੀ ਦੇ, ਜਿਹੜਾ ਇਸ ਵੇਲੇ ਅਬਸਕੌਂਡ ਕਰ ਰਿਹਾ, ਉਹਦੇ ਨਾਲ ਇੱਕ ਇੰਸਪੈਕਟਰ ਇੰਦਰਜੀਤ ਆ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਗ੍ਰਿਫਤਾਰ ਹੈ, ਕਿ ਇਹਨਾਂ ਦੋਰਾਂ ਦੇ ਘਰ ਕਿਉਂ ਨਹੀਂ ਤੋੜੇ ਗਏ। ਇਹਦਾ ਜਵਾਬ ਸਟੇਟ ਗਵਰਨਮੈਂਟ ਦੇ ਸਕਦੀ ਹੈ।
ਕਾਨੂੰਨਾਂ ਤੇ ਕਾਨੂੰਨ ਤੇ ਭਰੋਸਾ ਕਿਵੇਂ ਰਹੇਗਾ ਜੀ? ਜਿਸ ਖਾਕੀ ਨੂੰ ਵੇਖ ਕੇ ਲੋਕਾਂ ਨੂੰ ਸੇਫ ਮਹਿਸੂਸ ਹੁੰਦਾ ਸੀਗਾ, ਉਸ ਖਾਕੀ ਨੂੰ ਲੈ ਕੇ ਲੋਕਾਂ ਨੂੰ ਸਵਾਲ ਹੋ ਰਹੇ ਨੇ ਕਿ ਉਸ ਖਾਕੀ ਤੋਂ ਆਮ ਲੋਕ ਡਰ ਰਹੇ ਨੇ। ਇਹ ਘਟਨਾਵਾਂ ਸਾਫ਼ ਤੌਰ ਦੇ ਉੱਪਰ ਨਿਕਲ ਕੇ ਸਾਹਮਣੇ ਆਈਆਂ ਨੇ। ਭਾਵੇਂ ਉਹ ਬਠਿੰਡੇ ਦਾ ਜ਼ਿਕਰ ਕਰ ਲਈਏ ਅਸੀਂ ਨਰਿੰਦਰਪਾਲ ਦਾ, ਜਿਸ ਤਰੀਕੇ ਦੇ ਨਾਲ ਨਰਿੰਦਰਦੀਪ ਦਾ ਸੀਆਈਏ ਸਟਾਫ ਦੇ ਵਿੱਚ ਕਤਲ ਹੋਇਆ, ਜਿਸ ਤਰੀਕੇ ਨਾਲ ਉਸ ਦੇ ਨਾਲ ਟੌਰਚਰ ਹੋਇਆ, ਉਸ ਤੋਂ ਬਾਅਦ ਅਸੀਂ ਲੇਟੈਸਟ ਜੇਕਰ ਘਟਨਾ ਦੀ ਗੱਲ ਕਰ ਲਈਏ ਤਾਂ ਲੁਧਿਆਣਾ ਦੇ ਵਿੱਚ ਜਿਸ ਤਰੀਕੇ ਨਾਲ ਟੈਕਸੀ ਡਰਾਈਵਰ ਦੇ ਨਾਲ ਕੁੱਟਮਾਰ ਹੋਈ ਹੈ।
ਵੈਰੀ ਗੁੱਡ ਦਮਨ ਜੀ, ਤੁਹਾਡਾ ਸਵਾਲ ਜਨਤਾ ਪੱਖੀ ਸਵਾਲ ਆ, ਪਬਲਿਕ ਪੱਖੀ ਸਵਾਲ ਆ। ਕਰਨਲ ਬਾਠ ਦੇ ਕੇਸ 'ਚ ਜਿਹਦੇ ਤੁਸੀਂ ਨਾਂ ਲਿਆ ਆ, ਜੇ ਉਹਨਾਂ ਦੀ ਧਰਮ ਪਤਨੀ ਇੱਕ ਸ਼ੇਰਨੀ ਦੇ ਤੌਰ ਤੇ ਨਾ ਲੜਾਈ ਲੜਦੀ ਤੇ ਜਿਹੜੀ ਪੁਲਿਸ ਗੱਲ ਕਰਨਾ ਚਾਹੁੰਦੀ ਸੀ ਕਿ ਦੇਖੋ ਜੀ ਉਹਨੇ ਕਾਰ ਗਲਤ ਜਗ੍ਹਾ ਤੇ ਲਗਾਈ ਸੀ, ਉਹਨੇ ਨਾ ਸਾਡੇ ਨਾਲ ਸ਼ਬਦਾਵਲੀ ਗਲਤ ਕੀਤੀ, ਸਾਡੇ ਨਾਲ ਬੋਲ ਬੁਲਾਰਾ ਗਲਤ ਕੀਤਾ, ਤੇ ਇਸ ਕਰਕੇ ਅਸੀਂ ਵਧੀਆ ਕੀਤੀ ਤੇ ਇਸ ਕਰਕੇ ਅਸੀਂ ਉਹਨਾਂ ਨਾਲ ਕਾਰਵਾਈ ਕੀਤੀ। ਸਿਮਿਲਰਲੀ ਜਿਹੜੀ ਤੁਸੀਂ ਲੁਧਿਆਣੇ ਵਾਲੀ ਗੱਲ ਕਰ ਰਹੇ ਹੋ, ਤੁਸੀਂ ਉਹਦੇ 'ਚ ਗੱਲ ਕਰ ਰਹੇ ਹੋ ਕਿ ਜਿਹੜੇ ਬੰਦੇ ਦੀਆਂ ਉਹਨਾਂ ਨੇ
ਖੂਨ ਕੱਢੇ।
ਨਖੂਨ ਕੱਢੇ ਨੇ ਜਾਂ ਉਹਨੂੰ ਕੁੱਟਮਾਰ ਕੀਤੀ ਹੈ ਜੀ, ਉਹਨੇ ਵੀ ਸਾਡੇ ਨਾਲ ਸ਼ਬਦਾਵਲੀ ਗਲਤ ਕੀਤੀ ਜੀ, ਉਹਨੇ ਸ਼ਰਾਬ ਪੀਤੀ ਸੀ ਜਾਂ ਕਾਰ ਸਾਡੇ 'ਚ ਵੱਜੀ ਹੈ ਜੀ। ਇਹ ਦੋਨਾਂ ਚੀਜ਼ਾਂ ਦੇ ਵਿੱਚ ਇੱਕ ਗੱਲ ਆਉਂਦੀ ਆ ਕਿ ਵਜ੍ਹਾ ਰੰਜਿਸ਼, ਕਿ ਵਜ੍ਹਾ ਰੰਜਿਸ਼ ਕੀ ਆ ਜਿਹਦੇ ਤਹਿਤ ਪੁਲਿਸ ਨੇ ਇੱਥੇ ਚਾਰ ਇੰਸਪੈਕਟਰਾਂ ਨੇ ਕਾਰਵਾਈ ਕੀਤੀ ਸੀ ਤੇ ਉੱਥੇ ਹੁਣ ਮੁਨਸ਼ੀ ਤੇ ਹੌਲਦਾਰ ਤੇ ਉਹਨਾਂ ਨੇ ਕੀਤੀ।
ਹੂੰ
ਇੱਕ ਪਾਸੇ ਸਰਕਾਰ ਆ ਜਿਹੜੇ ਚਾਰ ਇੰਸਪੈਕਟਰਾਂ 'ਚ ਨਜ਼ਰ ਆ ਰਹੀ ਸੀ ਔਰ ਇੱਥੇ ਮੁਨਸ਼ੀ ਤੇ ਉਹਦੇ ਨਾਲ ਦੇ ਸਾਥੀਆਂ 'ਚ ਨਜ਼ਰ ਆ ਰਹੇ ਸੀ। ਜੇ ਸਰਕਾਰ ਕਾਮਨ ਬੰਦੇ ਵਾਂਗੂ ਬਿਹੇਵ ਕਰਨ ਲੱਗ ਜੇ, ਕ੍ਰਿਮੀਨਲ ਕ੍ਰਿਮੀਨਲ ਵਾਂਗੂ ਬਿਹੇਵ ਕਰਨ ਲੱਗ ਜੇ, ਤੇ ਫਿਰ ਡਿਫੈਂਸ ਨਹੀਂ ਰਹਿ ਜਾਂਦੀ ਸੁਸਾਇਟੀ ਵਾਸਤੇ, ਫਿਰ ਸਰਕਾਰਾਂ ਨੂੰ ਨੁਕਸਾਨ ਭੁਗਤਣੇ ਪੈਂਦੇ ਨੇ ਤੇ ਇਹ ਸਰਕਾਰ ਭੁਗਤੇਗੀ।
ਤੁਸੀਂ
ਜਿਹੜੀ ਗੱਲ ਲੁਧਿਆਣੇ ਵਾਲੀ ਆ ਦਮਨ ਜੀ, ਉਹ ਘਿਨਾਉਣੀ ਆ, ਮੰਦਭਾਗੀ ਆ ਔਰ ਸਖਤ ਸ਼ਬਦਾਂ ਨਾਲ ਨਿੰਦਣਯੋਗ ਆ। ਬੇਸ਼ੱਕ ਪੁਲਿਸ ਨਾਲ ਉਹਨੇ ਸ਼ਬਦਾਵਲੀ ਗਲਤ ਇਸਤੇਮਾਲ ਕੀਤੀ, ਬੇਸ਼ੱਕ ਉਹ ਨਸ਼ੇ 'ਚ ਸੀਗਾ ਕਿ ਨਹੀਂ ਸੀਗਾ, ਮੈਡੀਕਲ ਰਿਪੋਰਟ ਦੱਸੇਗੀ, ਬੇਸ਼ੱਕ ਉਸ ਸਿਵਲੀਅਨ ਦੇ ਕੰਡਕਟ ਕਾਇਦੇ ਕਾਨੂੰਨ ਤੋਂ ਬਾਹਰ ਸੀਗਾ, ਪੁਲਿਸ ਆਪਣੇ ਆਪ ਨੂੰ ਕ੍ਰਿਮੀਨਲ ਨਹੀਂ ਬਣ ਸਕਦੀ। ਪੁਲਿਸ ਸਟੇਟ ਹੈ, ਇਸ ਕਰਕੇ ਸਟੇਟ ਕ੍ਰਾਈਮ ਦੇ ਨਾਲ ਨਹੀਂ ਰਲ ਸਕਦੀ। ਜਿਹੜੇ ਪੁਲਿਸ ਮੁਲਾਜ਼ਮਾਂ ਨੇ ਸਟੇਟ ਦੀ ਅਥਾਰਟੀ ਨੂੰ ਇਸਤੇਮਾਲ ਕਰਕੇ ਗੁੰਡਾਗਰਦੀ ਕੀਤੀ ਹੈ, ਉਹਨਾਂ ਦੇ ਖਿਲਾਫ ਤਿੰਨ ਸੌ ਗਿਆਰਾਂ 'ਚ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪਰਚਾ ਤੇ ਹੋ ਹੀ ਗਿਆ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਹੈ। ਉਹਨਾਂ ਦਾ ਹੈੱਡਕੁਆਟਰ ਆਰਮਡ ਵਿੰਗ ਜਾਂ ਚੰਡੀਗੜ੍ਹ ਫਿਕਸ ਕਰਨਾ ਚਾਹੀਦਾ। ਸਵੇਰੇ ਸਾਢੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਅੱਠ ਨੌ ਵਜੇ ਤੱਕ ਉਹਨਾਂ ਦੀ ਟ੍ਰੇਨਿੰਗ ਹੋਣੀ ਚਾਹੀਦੀ ਹੈ। ਪੰਤਾਲੀ ਜੇ ਤਿੰਨ ਸੌ ਗਿਆਰਾਂ ਨਹੀਂ ਲਗਾਈ ਤੇ ਪੰਤਾਲੀ ਦਿਨ ਦੇ ਵਿੱਚ ਵਿੱਚ ਇਨਕੁਆਇਰੀ, ਡਿਪਾਰਟਮੈਂਟ ਇਨਕੁਆਇਰੀ ਕਰਕੇ ਉਹਨਾਂ ਨੂੰ ਮੇਜਰ ਸਜ਼ਾ ਦੇਣੀ ਚਾਹੀਦੀ ਹੈ ਜਿਹਦੇ ਉਹ ਹੱਕਦਾਰ ਨੇ, ਜਿਹਦੇ 'ਚ ਡਿਸਮਿਸਲ ਵੀ ਸ਼ਾਮਲ ਹੈ। ਨੌਕਰੀ ਤੋਂ ਕੱਢਿਆ ਜਾਣਾ ਚਾਹੀਦਾ। ਅਪੀਲਤ ਅਥਾਰਟੀ ਬਾਅਦ 'ਚ ਦੇਖੇ, ਕੰਪੀਟੈਂਟ ਅਥਾਰਟੀ ਬਾਅਦ 'ਚ ਦੇਖੇ ਕਿ ਡਿਸਮਿਸਲ ਕਰਨੀ ਸੀ ਜਾਂ ਉਹਨਾਂ ਦੀ ਪਰਮਾਨੈਂਟ ਤੌਰ ਤੇ ਨੌਕਰੀ ਕੱਢਣੀ ਸੀ। ਇੱਕ ਵਾਰੀ ਉਹ ਡਿਸਮਿਸ ਹੋਣੇ ਚਾਹੀਦੇ ਆ ਤਾਂ ਕਰਕੇ ਨਮੂਨਾ ਪੇਸ਼ ਕੀਤਾ ਜਾ ਸਕੇ। ਹਰ ਘਰ ਵਾਲੀ, ਹਰ ਮਾਂ, ਹਰ ਪਿਓ ਕਰਨਲ ਬਾਠ ਦੀ ਧਰਮ ਪਤਨੀ ਵਾਂਗੂ ਦਲੇਰ ਤੇ ਸ਼ੇਰ ਨਹੀਂ ਬਣ ਸਕਦੀ। ਇਸ ਕਰਕੇ ਸਰਕਾਰ ਨੂੰ ਖੜੇ ਹੋਣਾ ਚਾਹੀਦਾ ਹੈ। ਪੁਲਿਸ ਵਾਲੇ ਜੇ ਉਹ ਆਪਣੀ ਅਥਾਰਟੀ ਦਾ ਗਲਤ ਇਸਤੇਮਾਲ ਕਰਕੇ ਇੱਕ ਆਰਡੀਨਰੀ ਬੰਦੇ ਨਾਲ ਜਿਹੜਾ ਸ਼ਬਦਾਵਲੀ ਗਲਤ ਇਸਤੇਮਾਲ ਕਰ ਰਿਹਾ ਜਾਂ ਪੁਲਿਸ ਨਾਲ ਲੜਾਈ ਕਰ ਰਿਹਾ ਜਾਂ ਸ਼ਬਦਾਂ ਦਾ ਗਲਤ ਇਸਤੇਮਾਲ ਕਰ ਰਿਹਾ, ਜੋ ਪੁਲਿਸ ਨੇ ਲੁਧਿਆਣੇ ਕੀਤਾ ਉਹ ਨਹੀਂ ਹੋਣਾ ਚਾਹੀਦਾ।
ਬਹੁਤ ਧੰਨਵਾਦ ਸਰ ਤੁਹਾਡਾ ਸਮਾਂ ਦੇਣ ਦੇ ਲਈ। ਤਾਂ ਬਿਲਕੁਲ ਇਹ ਵੱਡੇ ਸਵਾਲ ਜ਼ਰੂਰ ਨੇ ਔਰ ਇਸ ਨੂੰ ਲੈ ਕੇ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਰਜਿੰਦਰ ਕੌਰ ਭੱਠਲ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਜਾਈ ਦਿੱਤੀ ਗਈ ਹੈ ਤਾਂ ਇਸ ਸਟੇਟਮੈਂਟ ਨੂੰ ਸੀਰੀਅਸ ਤੌਰ ਦੇ ਉੱਪਰ ਲੈਣਾ ਚਾਹੀਦਾ ਔਰ ਉਹਨਾਂ ਅਫਸਰਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਅਜੇ ਕੁਮਾਰ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।